ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਗੇ, ਹੈਂਡ ਵਰਕ ਦੇ ਨੇਗੇ। ਫੈਬਰਿਕ ਤੁਸੀਂ ਕੋਈ ਵੀ ਲਗਵਾ ਸਕਦੇ ਹੋ ਆਪਣੇ ਅਕੋਰਡਿੰਗ, ਆਪਣੇ ਬਜਟ ਅਕੋਰਡਿੰਗ ਵੀ ਤੁਸੀਂ ਕਿੱਦਾਂ ਦਾ ਫੈਬਰਿਕ ਲਗਾਉਣਾ, ਸੈਮੀ ਜਾਂ ਫੁੱਲ ਪਿਓਰ, ਹਨਾ। ਤੇ ਤੁਸੀਂ ਕੰਮ ਚੈੱਕ ਕਰ ਸਕਦੇ ਹੋ ਸਾਡਾ ਹੈਂਡ ਵਰਕ ਦਾ। ਆਪਾਂ ਵਾਈਟ ਸੂਟ ਹੈਗਾ ਜਿਹੜਾ ਆਪਾਂ ਰੈਡੀ ਕੀਤਾ ਹੈਗਾ ਭੈਣ ਦਾ। ਇਹ ਬਾਹਰਲੇ ਕਸਟਮਰਾਂ ਦੇ ਸੂਟ ਨੇਗੇ, ਬਾਹਰ ਜਾਣੇ ਨੇਗੇ। ਤੁਸੀਂ ਸਭ ਤੋਂ ਪਹਿਲਾਂ ਦੇਖ ਸਕਦੇ ਹੋਗੇ ਨੈਕ ਤੇ ਵਰਕ ਕੀਤਾ ਹੋਇਆ ਹੈਗਾ, ਸਾਰਾ ਇਹ ਹੈਂਡ ਦਾ ਕੰਮ ਹੈਗਾ। ਕੰਮ ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ। ਜਿਸ ਤਰ੍ਹਾਂ ਸਾਨੂੰ ਫੋਟੋ ਆਈ ਸੀ, ਆਪਾਂ ਸੇਮ ਸੂਟ ਨੇਗੇ ਜਿਹੜੇ ਆਪਾਂ ਰੈਡੀ ਕੀਤੇ ਨੇਗੇ। ਇਸ ਤਰ੍ਹਾਂ ਨੈਕ ਬਣਿਆ ਹੋਇਆ ਹੈਗਾ, ਪਲੱਸ ਨਾਲ ਫਿਰ ਘੇਰਾ ਵੀ ਵਰਕ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਘੇਰਾ ਵਰਕ ਕੀਤਾ ਹੋਇਆ ਹੈਗਾ ਤੇ ਬਾਹਾਂ ਦੇ ਉੱਪਰ ਵੀ ਕੰਮ ਹੈਗਾ। ਲਓ ਜੀ, ਇਸ ਤਰ੍ਹਾਂ ਕੰਮ ਤੁਸੀਂ ਦੇਖ ਸਕਦੇ ਹੋ, ਪੂਰਾ ਨੀਟ ਐਂਡ ਕਲੀਨ ਮਿਲੂਗਾ ਤੁਹਾਨੂੰ। ਫੁੱਲ ਐਂਡ ਵਧੀਆ ਮਟੀਰੀਅਲ ਲੱਗਿਆ ਹੋਊਗਾ ਸਾਡੇ ਕੰਮ ਦੇ ਵਿੱਚ, ਇਹ ਨਹੀਂ ਹੈਗਾ ਵੀ ਘਟੀਆ ਲੱਗਿਆ ਹੋਊਗਾ। ਤੇ ਨਾਲ ਹੈਗੀ ਹੈ ਜੀ ਬਾਟਮ ਦੇ ਉੱਪਰ ਵਰਕ ਹੈਗਾ। ਤੁਸੀਂ ਬਾਟਮ ਦੀ ਡਿਟੇਲ ਭੇਜਿਆ ਕਰੋ ਵੀ ਸਾਡੀ ਹੈਵੀ ਬਣਾਉਣੀ ਹੈ ਜਾਂ ਸੈਮੀ ਰੱਖਣੀ ਹੈਗੀ ਜਾਂ ਸਟ੍ਰੇਟ ਬਣਾਉਣੀ ਹੈ। ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਸਾਡੀ ਪਟਿਆਲਾ ਬਾਟਮ ਹੋਣ, ਤੇ ਉਸ ਅਕੋਰਡਿੰਗ ਆਪਾਂ ਰੱਖੀਆਂ ਨੇਗੀਆਂ, ਪਟਿਆਲਾ ਬਾਟਮ ਰੱਖੀਆਂ ਨੇਗੀਆਂ, ਵਰਕ ਕੀਤਾ ਹੋਇਆ ਹੈਗਾ। ਲਓ ਜੀ, ਪਹਿਲਾ ਸੂਟ ਇਹ ਸੀਗਾ ਆਪਣਾ ਵਾਈਟ ਦੇ ਵਿੱਚ। ਦੂਜਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਸਿਲਕ ਦੇ ਉੱਪਰ ਆਪਾਂ ਰੈਡੀ ਕੀਤਾ ਰਾਣੀ ਕਲਰ ਦੇ ਵਿੱਚ। ਇਸ ਤਰ੍ਹਾਂ ਕੰਮ ਆ ਜਾਊਗਾ ਜਿਹੜਾ ਸਾਰਾ ਇਹ ਆ ਜਾਊਗਾ ਜੀ, ਚਾਕਾਂ ਦਾ ਕੰਮ ਆ ਜਾਊਗਾ। ਤੁਸੀਂ ਕੰਮ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ, ਉਸ ਅਕੋਰਡਿੰਗ ਪ੍ਰਾਈਸ ਹੋਊਗਾ। ਕੋਈ ਤੁਹਾਨੂੰ ਪ੍ਰਾਈਸ ਘੱਟ ਕਹੂਗਾ ਤਾਂ ਉਹਦਾ ਮਟੀਰੀਅਲ ਬਿਲਕੁਲ ਵੀ ਵਧੀਆ ਨਹੀਂ ਹੋਊਗਾ ਲੱਗਿਆ ਹੋਇਆ। ਤੁਸੀਂ ਕਦੇ ਮਰਜ਼ੀ ਇਹ ਗੱਲ ਨੋਟ ਕਰ ਲਿਓ। ਜਿੰਨਾ ਤੁਸੀਂ ਹੈ ਨਾ ਪ੍ਰਾਈਸ ਵਧੀਆ ਲਗਾਓਗੇ ਆਪਣੇ ਸੂਟ ਤੇ, ਇਸ ਤਰ੍ਹਾਂ ਦੇਖੋ ਤੁਹਾਨੂੰ ਮਟੀਰੀਅਲ ਇਦਾਂ ਮਿਲੂਗਾ ਪੂਰਾ ਵਧੀਆ ਲੱਗਿਆ ਹੋਇਆ। ਐਵੇਂ ਮੈਂ ਤੁਹਾਨੂੰ ਕਹਿ ਦਾਂ ਵੀ ਹਾਂ ਤੁਹਾਡਾ ਸੂਟ ਇੰਨੇ 'ਚ ਰੈਡੀ ਹੋ ਜਾਊਗਾ, ਉਹਦੇ ਵਿੱਚ ਮਟੀਰੀਅਲ ਦੀ ਜਿਹੜੀ ਕੁਆਲਿਟੀ ਹੋਊਗੀ ਉਹ ਸਸਤੀ ਹੋਊਗੀ। ਇਹ ਕਿਤੇ ਨਹੀਂ ਜਾਂਦਾ ਕਈ ਸਾਲ ਵਰਕ। ਇਸ ਤਰ੍ਹਾਂ ਆਪਾਂ ਗੋਲਡਨ ਆਪਾਂ ਪੱਟੀ ਲਗਾਈ ਹੈਗੀ, ਤੁਸੀਂ ਦੇਖ ਸਕਦੇ ਹੋ ਕੰਮ। ਤੇ ਨੈਕ ਦੇ ਉੱਤੇ ਵੀ ਵਰਕ ਕੀਤਾ ਹੋਇਆ ਹੈਗਾ, ਇਸ ਤਰ੍ਹਾਂ ਸਾਰਾ ਇਹ ਹੈਂਡ ਵਰਕ ਕੀਤਾ ਹੋਇਆ ਹੈਗਾ ਸੂਟ। ਤੇ ਪਹਿਲਾਂ ਵਾਲਾ ਵੀ ਆਪਾਂ ਹੈਂਡ ਦੇ ਵਿੱਚ ਹੀ ਸੀਗਾ ਤੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਠੀਕ ਹੈ ਜੀ। ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰਕੇ ਸਾਡੇ ਨਾਲ ਪਿਕ ਸ਼ੇਅਰ ਕਰਕੇ, ਇਦਾਂ ਹੀ ਆਪਾਂ ਜਿੱਦਾਂ ਸਾਨੂੰ ਇਹ ਪਿਕਚਰਸ ਆਈਆਂ ਸੀਗੀਆਂ ਉਸ ਅਕੋਰਡਿੰਗ ਆਪਾਂ ਸੂਟ ਨੇਗੇ ਜਿਹੜੇ ਆਪਾਂ ਰੈਡੀ ਕਰਤੇ। ਠੀਕ ਹੈ ਜੀ। ਤੁਸੀਂ ਵੀ ਪਿਕਚਰ ਸ਼ੇਅਰ ਕਰਕੇ ਸਾਡੇ ਨਾਲ ਸੇਮ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਤੇ ਬਾਟਮ ਦੇ ਉੱਪਰ ਕੋਈ ਵੀ ਕੰਮ ਨਹੀਂ ਸੀਗਾ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਬਣਾਤਾ ਗੋਲਡਨ ਕਲਰ ਦਾ। ਠੀਕ ਹੈ ਜੀ, ਵੀ ਵਧੀਆ ਲੱਗੇ ਹੈ ਨਾ।
ਅਗਲਾ ਸੂਟ ਆ ਜਾਊਗਾ ਜੀ, ਪਰਪਲ ਸ਼ੇਡ ਦੇ ਵਿੱਚ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ। ਇਦਾਂ ਨੈਕ ਬਣਿਆ ਹੋਇਆ, ਡਾਰਕ ਪਰਪਲ ਜਿਹਾ ਕਲਰ ਹੈਗਾ ਇਹ। ਤੇ ਇਸ ਤਰ੍ਹਾਂ ਬਣੀਆਂ ਹੋਈਆਂ ਨੇ, ਬਾਹਾਂ ਬਣੀਆਂ ਹੋਈਆਂ ਨੇਗੀਆਂ। ਸਾਰਾ ਇਹ ਕੰਮ ਹੈ ਜੀ ਜਿਹੜਾ ਚਾਕਾਂ ਦੇ ਉੱਪਰ ਆ ਜਾਊਗਾ। ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ, ਠੀਕ ਹੈ ਜੀ। ਤੇ ਇਹਦੇ ਵਿੱਚ ਹਨਾ ਤੁਹਾਨੂੰ ਆਪਾਂ ਕਲਰ ਬਹੁਤ ਸਾਰੇ ਮਿਲ ਜਾਣਗੇ, ਜਿਵੇਂ ਦਾ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਹਾਂਜੀ, ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹੈਗੀ। ਸਾਟਨ ਦੇ ਵਿੱਚ ਨੇ, ਪਿਓਰ ਸਾਟਨ ਦੇ ਵਿੱਚ ਹੈ। ਪਲੇਨ ਫੈਬਰਿਕ ਕੋਈ ਵੀ ਨਹੀਂ ਮਿਲੂਗਾ ਇਹਦੇ ਵਿੱਚ। ਇਹਦੇ ਉੱਪਰ ਤੁਸੀਂ ਮਸ਼ੀਨ ਵਰਕ, ਹੈਂਡ ਵਰਕ, ਆਰੀ ਪਲੱਸ ਮਸ਼ੀਨ ਦਾ ਕੰਮ ਕਰਵਾ ਸਕਦੇ ਹੋ, ਕਿਉਂਕਿ ਪਲੇਨ ਫੈਬਰਿਕ ਬਿਲਕੁਲ ਵੀ ਹਨਾ ਆਪਣੇ ਕੋਲੇ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ। ਬਾਕੀ ਵਰਕ ਵਗੈਰਾ ਦੇ ਆਰਡਰ ਚੱਲ ਰਹੇ ਨੇ ਭੈਣਾਂ ਦੇ, ਤਾਂ ਕਰਕੇ ਹਨਾ ਪੂਰੇ ਨਹੀਂ ਆਉਂਦੇ ਹੈਗੇ ਕਲਰ ਇਹਦੇ ਵਿੱਚੋਂ। ਤੁਸੀਂ, ਮੈਂ ਤੁਹਾਨੂੰ ਇਹ ਦਿਖਾਉਣ ਦਾ ਮਕਸਦ ਇਹ ਹੈ, ਕਲਰ ਵੀ ਇਹਦੇ ਵਿੱਚੋਂ ਸਿਲੈਕਟ ਕਰੋ ਤੇ ਆਪਣਾ ਤੁਸੀਂ ਹੈਂਡ ਦਾ ਕੰਮ ਕਰਾਓ, ਮਸ਼ੀਨ ਦਾ ਕਰਵਾਓ। ਤੇ ਇਸ ਤਰ੍ਹਾਂ ਹਨਾ ਕਾਫੀ ਭੈਣਾਂ ਕਹੀ ਜਾਣਗੀਆਂ ਵੀ ਸਾਨੂੰ ਪਿੱਕ ਪਾ ਦਿਓ ਹਨਾ, ਪਿੱਕ ਨਹੀਂ ਆਪਾਂ ਪਾ ਸਕਦੇ ਕਿਉਂਕਿ ਮੈਂ ਇਕੱਲੀ ਆਂਗੀ ਹਨਾ, ਤਾਂ ਕਰਕੇ ਵੀ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਵੀ ਮੈਂ ਤੁਹਾਡੇ ਨਾਲ ਫੋਟੋਆਂ ਸ਼ੇਅਰ ਕਰਾਂ। ਤੇ ਤਾਂ ਹੀ ਮੈਂ ਤੁਹਾਨੂੰ ਹਰ ਵੀਡੀਓ 'ਚ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਧਿਆਨ ਨਾਲ ਵੀਡੀਓ ਦੇਖਿਆ ਕਰੋ ਤੇ ਫਿਰ ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਦੇ ਦਿਆ ਕਰੋ। ਦੇਖੋ, ਆਹ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ। ਫਿਰ ਰਾਣੀ ਕਲਰ ਆ ਗਿਆ। ਇਹਦੇ ਉੱਪਰ ਤੁਸੀਂ ਬਹੁਤ ਸੋਹਣੀ ਪਿਓਰ ਸਾਟਨ ਹੈਗੀ, ਹੈਂਡ ਵਰਕ ਲਈ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੇ ਬਾਕੀ ਤੁਹਾਡੀ ਚੋਇਸ ਹੈ ਵੀ ਤੁਸੀਂ ਮਸ਼ੀਨ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਦਾ ਵੀ ਹੋ ਜਾਊਗਾ, ਇਦਾਂ ਦੀ ਗੱਲ ਨਹੀਂ। ਲਓ ਜੀ, ਇਹਦੇ ਵਿੱਚੋਂ ਕਲਰ ਸਿਲੈਕਟ ਕਰਕੇ ਤੁਸੀਂ ਆਰਡਰ ਆਪਣਾ ਵਰਕ ਦਾ ਆਪਣਾ ਸ਼ੇਅਰ ਕਰ ਦਿਓ ਸਾਡੇ ਨਾਲ। ਲਓ ਜੀ, ਕਲਰ ਆਪਾਂ ਸਾਰੇ ਲੈ ਕੇ ਆਏਂਗੇ, ਹੁਣੀ ਸਟਾਕ ਹੈ ਜਿਹੜਾ ਓਪਨ ਕੀਤਾ ਹੈਗਾ ਮੈਂ। ਲਓ ਜੀ, ਸਾਰੇ ਕਲਰ ਅਵੇਲੇਬਲ ਹੈਗੇ ਨੇ ਆਪਣੇ ਕੋਲੇ, ਠੀਕ ਹੈ ਜੀ। ਇਹਦੇ ਵਿੱਚੋਂ ਤੁਸੀਂ ਰੰਗ ਆਪਣਾ ਸਿਲੈਕਟ ਕਰੋ ਤੇ ਸਾਨੂੰ ਕੋਈ ਵੀ ਤੁਸੀਂ ਆਪਣਾ ਵਰਕ ਵਾਲਾ ਆਰਡਰ ਹੈ ਜਿਹੜਾ ਦੇ ਸਕਦੇ ਹੋ। ਇਹ ਕਲਰ ਹੈਗਾ ਜਿਹੜਾ ਕੈਮਰੇ ਦੇ ਵਿੱਚ ਕਾਫੀ ਜ਼ਿਆਦਾ ਲਾਈਟ ਆ ਰਿਹਾ, ਪਰ ਇੰਨਾ ਲਾਈਟ ਨਹੀਂ ਹੈਗਾ ਇਹ ਕਲਰ, ਬਹੁਤ ਸੋਹਣਾ ਕਲਰ ਹੈਗਾ। ਜਿਹੜਾ ਹੁਣ ਆਪਾਂ ਫੈਬਰਿਕ ਦਿਖਾਉਣ ਜਾ ਰਹੇ ਹਾਂਗੇ, ਜਿੱਦਾਂ ਕਿ ਫੁਲਕਾਰੀ ਦਾ ਕੰਮ ਚੱਲ ਰਿਹਾ ਹਨਾ, ਤਾਂ ਇਹ ਵਾਲੇ ਸੂਟਾਂ ਤੇ ਤੁਸੀਂ ਕਰਵਾ ਸਕਦੇ ਹੋ। ਇਹ ਖਾਦੀ ਆ, ਸਪੈਸ਼ਲ ਉਹ ਫੁਲਕਾਰੀ ਹੈ, ਸੌਰੀ, ਸਪੈਸ਼ਲ ਉਹ ਸੂਟ ਨੇ ਇਹ ਜਿਹਤੇ ਫੁਲਕਾਰੀ ਦਾ ਕੰਮ ਹੁੰਦਾ ਹੈਗਾ। ਤੁਸੀਂ ਇਹ ਤੇ ਬਾਕੀ ਹੋਰ ਡਿਜ਼ਾਈਨ ਵੀ ਕਰਾ ਸਕਦੇ ਹੋ ਫੁਲਕਾਰੀ ਤੋਂ ਬਿਨਾਂ। ਬਸ ਮੇਰਾ ਸਮਝਾਉਣ ਕਹਿਣ ਦਾ ਮਤਲਬ ਇਹ ਸੀਗਾ ਵੀ ਜਿਹੜੇ ਤੁਸੀਂ ਫੁਲਕਾਰੀ ਦੇ ਡਿਜ਼ਾਈਨ ਹਨਾ ਭੈਣਾਂ ਮੈਨੂੰ ਭੇਜਦੀਆਂ ਨੇ, ਤੁਸੀਂ ਇਹ ਫੈਬਰਿਕ ਤੇ ਕਰਵਾ ਸਕਦੇ ਹੋ। ਕਲਰ ਤੁਸੀਂ ਆਪਣਾ ਸਿਲੈਕਟ ਕਰ ਲਓ ਤੇ ਬਹੁਤ ਸੋਹਣੀ ਮਤਲਬ ਖਾਦੀ ਹੈਗੀ ਤੇ ਕਿਧਰੇ ਨਹੀਂ ਤੁਹਾਡਾ ਸੂਟ ਜਾਣਾ ਹੈਗਾ, ਕਿੰਨੇ ਟਾਈਮ ਤੱਕ ਤੁਸੀਂ ਪਾ ਹੰਢਾ ਸਕਦੇ ਹੋਗੇ। ਲਓ ਜੀ, ਅਗਲਾ ਕਲਰ। ਕਲਰ ਤੁਸੀਂ ਚੈੱਕ ਕਰੋ, ਸਾਰੇ ਕਲਰ ਇੱਕ ਤੋਂ ਇੱਕ ਹਟ ਕੇ ਲੈ ਕੇ ਆਏ ਆਂਗੇ। ਇਹ ਤੇ ਤੁਸੀਂ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋਗੇ, ਮਤਲਬ ਉਹ ਵੀ ਪੂਰਾ ਐਨ ਵਧੀਆ ਖਿੜ ਕੇ ਆਊਗਾ ਡਿਜ਼ਾਈਨ। ਤੁਸੀਂ ਸਾਡੇ ਨਾਲ ਪਿਕ ਸ਼ੇਅਰ ਕਰਕੇ ਹਨਾ ਡਿਜ਼ਾਈਨ ਬਣਾਓ ਤੇ ਤੁਹਾਨੂੰ ਪੂਰਾ ਸੋਹਣਾ ਆਪਾਂ ਕੰਮ ਕਰਕੇ ਦਵਾਂਗੇ। ਲਓ ਜੀ, ਇਹ ਹੈਗੇ ਨੇ ਜੀ ਕਲਰ, ਇਹਦੇ ਵਿੱਚੋਂ ਤੁਸੀਂ ਚੂਜ਼ ਕਰਕੇ ਕਲਰ ਹਨਾ, ਸਕਰੀਨਸ਼ਾਟ ਭੇਜ ਕੇ ਆਪਣਾ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰਕੇ ਤਾਂ ਤੁਸੀਂ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ। ਪਲੇਨ ਫੈਬਰਿਕ ਕੋਈ ਵੀ ਨਹੀਂ ਮਿਲੂਗਾ ਤੁਹਾਨੂੰ ਇਹਦੇ ਵਿੱਚੋਂ, ਤਾਂ ਤੁਸੀਂ ਵਰਕ ਲਈ ਆਰਡਰ ਕਰ ਸਕਦੇ ਹੋਗੇ। ਜਦੋਂ ਤੁਹਾਡੀ ਹਾਫ ਪੇਮੈਂਟ ਆ ਗਈ, ਫਿਰ ਤੁਹਾਡਾ ਸੂਟ ਹੈਗਾ ਜਿਹੜਾ ਵਰਕ ਤੇ ਲੱਗੂਗਾ। ਹਾਂਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਆਂਗੇ ਪਿਓਰ ਖਾਦੀ ਦੇ, ਬਿਲਕੁਲ ਫੁੱਲ ਪਿਓਰ ਖਾਦੀ, ਜਿਹੜਾ ਕਿ ਮੇਰਾ ਪਰਪਲ ਸੂਟ ਹੈਗਾ ਰੈਡੀ ਹੋਇਆ। ਕੱਲ੍ਹ ਵਾਲੀ ਵੀਡੀਓ 'ਚ ਵੀ ਆਪਾਂ ਤੁਹਾਨੂੰ ਸੂਟ ਦਿਖਾਇਆ ਹੈਗਾ ਪਰਪਲ ਕਲਰ ਦਾ, ਉਹ ਵੀ ਇਸੇ ਫੈਬਰਿਕ ਤੇ ਰੈਡੀ ਹੋਇਆ। ਬਹੁਤ ਜ਼ਿਆਦਾ ਸੋਹਣੀ ਖਾਦੀ ਹੈਗੀ, ਹੰਡਣ ਵਾਲੀ ਹੈਗੀ। ਇਹਦੇ ਤੁਸੀਂ ਹੈਂਡ ਦਾ ਕੰਮ ਕਰਾਓ, ਮਸ਼ੀਨ ਦਾ ਕਰਵਾਓ, ਜੋ ਵੀ ਕਰਵਾਓ। ਆਰਡਰ ਹੈਗਾ ਆਪਣਾ ਫਾਸਟਲੀ ਦੇ ਦਿਓ ਹਨਾ, ਰਸ਼ ਹੋਈ ਜਾਂਦਾ ਹੈਗਾ ਵਰਕ ਵਾਲੇ ਸੂਟਾਂ ਦਾ, ਫਿਰ ਟਾਈਮ ਸਿਰ ਤੁਹਾਨੂੰ ਸੂਟ ਨਹੀਂ ਮਿਲਣੇ ਹੈਗੇ, ਡਿਲੇ ਹੋ ਜਾਂਦੇ ਨੇਗੇ। ਲਓ ਜੀ, ਲੇਟੈਸਟ ਫੈਬਰਿਕ ਹੈ ਜਮਾਂ, ਇਹ ਨਿਊ ਆਇਆਗਾ ਹਜੇ 1-2 ਦਿਨ ਪਹਿਲਾਂ ਹੀ ਆਇਆ ਇਹ ਫੈਬਰਿਕ। ਲਓ ਜੀ, ਰੰਗ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣੇ ਲੈ ਕੇ ਆਏ ਆਪਾਂ। ਬਲੈਕ, ਬਹੁਤ ਪਾਸ ਹੋਣ ਵਾਲੇ ਜਿਹੜੇ ਫੈਬਰਿਕ ਨੇ, ਆਪਾਂ ਲੇਟੈਸਟ ਨਵੇਂ ਫੈਬਰਿਕ ਉਹ ਲੈ ਕੇ ਆਏਂਗੇ ਤੇ ਆਪਣੇ ਕੰਮ ਚੱਲ ਵੀ ਰਹੇ ਨੇ ਇਹ ਫੈਬਰਿਕ ਤੇ। ਆਹ ਫੈਬਰਿਕ ਸਦਾ ਬਹਾਰ ਹੈਗਾ ਤੇ ਬਹੁਤ ਸਾਰੇ ਆਪਾਂ ਸੂਟ ਨੇਗੇ ਜਿਹੜੇ ਤੇ ਰੈਡੀ ਕਰ ਚੁੱਕੇ ਆਂਗੇ। ਦੇਖੋ, ਕੋਈ ਮਰਜ਼ੀ ਕਲਰ ਸਿਲੈਕਟ ਕਰ ਲਓ, ਕੋਈ ਮਰਜ਼ੀ ਡਿਜ਼ਾਈਨ ਭੇਜ ਦਿਓ, ਕੰਮ ਸਜਾਉਣਾ ਸਾਡੀ ਜ਼ਿੰਮੇਵਾਰੀ ਹੈ ਵੀ ਤੁਹਾਨੂੰ ਬਹੁਤ ਸੋਹਣਾ ਕੰਮ ਹੈ ਆਪਾਂ ਤਿਆਰ ਕਰਕੇ ਦਵਾਂਗੇ। ਇੱਕ ਫੈਬਰਿਕ ਹੋਰ ਲੈ ਕੇ ਆਏਂਗੇ, ਸਿਲਕ ਦਾ ਫੈਬਰਿਕ ਹੈ, ਉਹਦੇ ਵਿੱਚ ਬੂਟੀ ਹੈਗੀ, ਫੁੱਲ ਪਿਓਰ ਦਾ ਹੈਗਾ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੈਗੀ, ਤੁਸੀਂ ਦੇਖ ਲਿਓ। ਜੇ ਇਹ ਵਾਲੇ ਸੂਟ ਨੇਗੇ ਤੁਸੀਂ ਇਦਾਂ ਹੀ ਸਟਿਚ ਕਰਵਾਉਣੇ ਹੋਏ ਹਨਾ, ਸਿਲਕ 'ਚ ਨੇਗੇ, ਬੂਟੀ ਸਿਲਕ ਆਈ ਹੈਗੀ, ਨਵਾਂ ਫੈਬਰਿਕ ਹੈ। ਇਹਦੇ ਵਿੱਚ ਤੁਹਾਨੂੰ ਕਾਪੀ ਵੀ ਮਿਲਣਗੇ ਸੂਟ ਹਨਾ, ਓਰੀਜਨਲ ਵੀ ਮਿਲਣਗੇ। ਜਿਹੜੇ ਆਪਾਂ ਲੈ ਕੇ ਆਏ ਓਰੀਜਨਲ ਸਿਲਕ ਲੈ ਕੇ ਆਏਂਗੇ, ਪੂਰੀ ਵਧੀਆ ਪਿਓਰ ਫੁੱਲ ਪਿਓਰ ਸਿਲਕ ਲੈ ਕੇ ਆਏਂਗੇ। ਕੋਈ ਆਪਾਂ ਮਾੜਾ ਫੈਬਰਿਕ ਸੇਲ ਨਹੀਂ ਕਰਦੇ ਹੈਗੇ, ਤੁਹਾਨੂੰ ਪਤਾ ਹੈ ਨਾ ਸਾਰੀਆਂ ਭੈਣਾਂ ਨੂੰ। ਜੇ ਇਹ ਸੂਟ ਹੈਗਾ ਜਿਹੜਾ ਤੁਸੀਂ ਆਲ ਓਵਰ ਲੈਂਦੇ ਹੋਗੇ ਤਾਂ ਇਹ 3500 ਪ੍ਰਾਈਸ ਹੈਗਾ ਸੂਟ ਦਾ, ਜੇ ਤੁਸੀਂ ਆਲ ਓਵਰ ਲੈਂਦੇ ਹੋ। ਜੇ ਤੁਸੀਂ ਮੈਚਿੰਗ ਲਓਗੇ ਤਾਂ ਇਹ ਸੂਟ ਦਾ ਪ੍ਰਾਈਸ ਹੈ ਜਿਹੜਾ ਘੱਟ ਜੂਗਾ। ਫੁੱਲ ਪਿਓਰ ਦੇ ਵਿੱਚ ਇਹ ਸਿਲਕ ਹੈਗੀ, ਬਹੁਤ ਜ਼ਿਆਦਾ ਸੋਹਣੀ। ਤੁਸੀਂ ਇਦਾਂ ਵੀ ਰੱਖ ਸਕਦੇ ਹੋ, ਇਹਦੇ ਉੱਪਰ ਹਲਕਾ ਜਿਹਾ ਟੱਚ ਹੈਂਡ ਦਾ ਵੀ ਦੇ ਸਕਦੇ ਹੋ, ਇਹਨੂੰ ਹਾਈਲਾਈਟ ਵੀ ਕਰਾ ਸਕਦੇ ਹੋਗੇ, ਬਾਹਾਂ ਤੇ ਕੰਮ ਕਰਾ ਸਕਦੇ ਹੋ। ਪਲੇਨ ਸਲਵਾਰ ਲਗਾ ਕੇ ਇਹਦੇ ਨਾਲ ਤੁਸੀਂ ਸਲਵਾਰ ਤੇ ਕੰਮ ਕਰਾ ਸਕਦੇ ਹੋ। ਜਿੱਦਾਂ ਕਿ ਹੁਣ ਅੱਗੇ ਵਰਤ ਵਗੈਰਾ ਆ ਰਹੇ ਨੇਗੇ, ਤੁਸੀਂ ਇਦਾਂ ਸੋਹਣੇ ਸੋਹਣੇ ਸੂਟ ਨੇਗੇ ਵਿਆਹਾਂ ਸ਼ਾਦੀਆਂ ਲਈ, ਵਰਤਾਂ ਲਈ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇਹਦੇ ਵਿੱਚ ਬਹੁਤ ਸਾਰੇ ਆਪਾਂ ਕਲਰ ਲੈ ਕੇ ਆਏ ਆਂਗੇ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਕਲਰ ਤੁਸੀਂ ਸਿਲੈਕਟ ਕਰ ਲਓ ਕਿਹੜਾ ਤੁਹਾਨੂੰ ਪਸੰਦ ਆਉਂਦਾ ਹੈਗਾ। ਤੁਸੀਂ ਇਦਾਂ ਲੈ ਲਓ, ਵਰਕ ਕਰਵਾ ਲਓ। ਲਓ ਜੀ, ਇਹ ਸੀਗਾ ਆਪਣਾ ਸਾਰਾ ਫੈਬਰਿਕ ਸੀਗਾ। ਅੱਜ ਮੈਂ ਤਾਂ ਵੀਡੀਓ ਬਣਾਈ ਹੈ ਕਿਉਂਕਿ ਬਹੁਤ ਜ਼ਿਆਦਾ ਸੋਹਣੇ, ਬਹੁਤ ਜ਼ਿਆਦਾ ਸਾਰੇ ਮੈਸੇਜ ਆ ਰਹੇ ਸੀਗੇ ਵੀ ਤੁਸੀਂ ਪਲੇਨ ਫੈਬਰਿਕ ਵੀ ਵੀਡੀਓ ਪਾਓ, ਅਸੀਂ ਵਰਕ ਵਗੈਰਾ ਦੇ ਆਰਡਰ ਦੇਣੇ ਨੇ। ਬਾਹਰਲੀਆਂ ਭੈਣਾਂ ਦੇ ਕਾਫੀ ਜ਼ਿਆਦਾ ਮੈਸੇਜ ਸੀਗੇ ਵੀ ਅਸੀਂ ਹਨਾ ਉਹਨਾਂ ਦੇ ਵਿਆਹ ਵਗੈਰਾ ਹੋਣੇ, ਮਤਲਬ ਬਾਹਰ ਫੰਕਸ਼ਨ ਹੋਣੇ, ਉਹਨਾਂ ਨੇ ਸੂਟ ਰੈਡੀ ਕਰਵਾਉਣੇ ਸੀ ਭੈਣ ਹੋਣਾਂ ਨੇ ਹਨਾ, ਤਾਂ ਕਰਕੇ ਆਪਾਂ ਫੈਬਰਿਕ ਹੈਗਾ ਜਿਹੜਾ ਰੈਡੀ ਕਰਵਾਇਆ ਹੈਗਾ, ਸੌਰੀ ਫੈਬਰਿਕ ਹੈ ਜਿਹੜਾ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਇਆ ਹੈਗਾ। ਤੇ ਇੱਕ ਹੋਰ ਚੀਜ਼ ਮੰਗੀ ਹੈਗੀ ਮੇਰੇ ਤੋਂ ਬਾਹਰ ਤੋਂ ਭੈਣ ਹੋਣਾਂ ਦੀ, ਕਾਫੀ ਭੈਣਾਂ ਦੀ ਡਿਮਾਂਡ ਹੈਗੀ ਟੂ ਟੋਨ ਪਸ਼ਮੀਨਾ ਸਿਲਕ ਹਨਾ, ਤੇ ਉਹ ਤੁਸੀਂ ਰੁਕੋ ਇੱਕ ਅੱਧਾ ਦਿਨ, ਸਾਰੇ ਕਲਰ ਆ ਜਾਣਗੇ, ਹਾਜ਼ਰ ਕਰਾਂਗੇ। ਪੂਰਾ ਵਧੀਆ ਬ੍ਰਾਂਡ ਦਾ ਫੈਬਰਿਕ ਲੈ ਕੇ ਆਵਾਂਗੇ, ਕੋਈ ਲਾਂਭਾ ਨਹੀਂ, ਜਿੱਦਾਂ ਮਰਜ਼ੀ ਤੁਸੀਂ ਉਹਨੂੰ ਵਾਸ਼ ਕਰਿਓ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹ ਜਿਹੜਾ ਫੈਬਰਿਕ ਹੈ ਬਹੁਤ ਸੁਪਰ ਹਿੱਟ ਫੈਬਰਿਕ ਹੈਗਾ, ਬਹੁਤ ਸੋਹਣੇ ਰੰਗ ਨੇਗੇ। ਤੁਸੀਂ ਇਹਦੇ ਵਰਕ ਕਰਵਾਓਗੇ ਨਾ, ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਿਲੈਕਟ ਕਰਕੇ ਫਟਾਫਟ ਹਨਾ, ਬਿਨ ਸੋਚੇ ਸਮਝੇ, ਤੁਸੀਂ ਮੇਰੇ ਤੇ ਇੰਨਾ ਟਰਸਟ ਕੀਤਾ ਹੁਣ ਤੱਕ, ਤੁਹਾਨੂੰ ਕੋਈ ਵੀ ਮਾੜੀ ਚੀਜ਼ ਨਹੀਂ ਅਸੀਂ ਦੇਵਾਂਗੇ। ਤੇ ਤੁਸੀਂ ਹਨਾ ਫਟਾਫਟ ਆਪਣਾ ਸਿਲੈਕਟ ਕਰਕੇ ਸੂਟ ਹੈਗਾ, ਆਰਡਰ ਹੈਗਾ ਜਿਹੜਾ ਦੇ ਸਕਦੇ ਹੋਗੇ। ਜਿਹੜੇ ਕਾਫੀ ਸੂਟ ਹੁੰਦੇ ਨੇ, ਕਾਫੀ ਹੁੰਦੇ ਨੇ, ਕਈ ਭੈਣਾਂ ਦੇ 15-15 ਸੂਟ ਹੈਂਡ ਵਰਕ ਦੇ ਨੇ, ਜਿੱਦਾਂ ਆਰਡਰ ਚੱਲ ਰਹੇ ਨੇਗੇ ਹਨਾ। ਤੇ ਤੁਸੀਂ ਹਨਾ ਪਹਿਲਾਂ ਇੱਕ ਸੂਟ ਦੀ ਨੀਚੇ ਡਿਟੇਲ ਪਾ ਦਿਆ ਕਰੋ ਵੀ ਇਹ ਤੇ ਇਦਾਂ ਦਾ ਵਰਕ ਚਾਹੀਦਾ, ਫਿਰ ਦੂਜੇ ਦੀ ਪਿਕਚਰ ਸੈਂਡ ਕਰਕੇ ਫਿਰ ਉਹਦੀ ਡਿਟੇਲ ਪਾ ਦਿਆ ਕਰੋ, ਕਿਉਂਕਿ ਮੈਨੂੰ ਇਹਦੇ ਵਿੱਚ ਉਲਝਣ ਨਹੀਂ ਲੱਗਦੀ, ਕਿਉਂਕਿ ਕਾਫੀ ਆਰਡਰ ਹੁੰਦੇ ਨੇਗੇ ਡੇਲੀ ਦੇ ਹਨਾ, ਕਈ ਵਾਰ ਅਸੀਂ ਉਲਝ ਜਾਂਦੇ ਹਾਂ, 19-20 ਦਾ ਕੰਮ ਹੈ ਜਿਹੜਾ ਮਾੜਾ ਮੋਟਾ ਕਈ ਵਾਰ ਹੋ ਜਾਂਦਾ ਇੱਧਰ ਉੱਧਰ ਦਾ, ਤੇ ਵੈਸੇ ਅਸੀਂ ਹੋਣ ਨਹੀਂ ਦਿੰਦੇ ਹੈਗੇ। ਤੇ ਪੂਰਾ ਹਨਾ ਐਨ ਸੋਚ ਸਮਝ ਕੇ ਵੀ ਜਦੋਂ ਵੀ ਆਰਡਰ ਸਾਰੇ ਹੁੰਦੇ ਨੇ ਨੋਟ ਕੀਤੇ ਹੋਏ, ਸੋਚ ਸਮਝ ਕੇ ਸਾਰੇ ਆਰਡਰ ਅਸੀਂ ਦਿੰਦੇ ਹਾਂ। ਬਸ ਤੁਸੀਂ ਥੋੜ੍ਹਾ ਇੰਨਾ ਕੁ ਕਰ ਲਿਆ ਕਰੋ, ਇੱਕ ਫੋਟੋ ਪਾਤੀ, ਉਹਦੇ ਨੀਚੇ ਡਿਟੇਲ ਭੇਜਤੀ ਵੀ ਇਹ 'ਤੇ ਇੱਦਾਂ ਦਾ ਵਰਕ ਕਰਨਾ ਹੈਗਾ, ਇੱਦਾਂ ਸੈਂਡ ਕਰ ਦਿਆ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਕਿ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।